ਧਰਤੀ ਨੂੰ ਅੱਜ ਇੱਕ ਨਵਾਂ ਚੰਦਰਮਾ ਮਿਲਣ ਜਾ ਰਿਹਾ ਹੈ। ਜੀ ਹਾਂ, ਦਰਅਸਲ ਇਹ ਇੱਕ asteroid ਹੈ ਜਿਸ ਨੂੰ ਵਿਗਿਆਨੀਆਂ ਨੇ ਮਿਨੀ ਮੂਨ ਜਾਂ 2024 PT5 ਦਾ ਨਾਂ ਦਿੱਤਾ ਹੈ। ਇਹ ਮਿਨੀ ਚੰਦਰਮਾ ਅਸਥਾਈ ਤੌਰ ਤੇ 29 ਸਤੰਬਰ ਤੋਂ ਲੈ ਕੇ 25 ਨਵੰਬਰ ਤੱਕ ਧਰਤੀ ਦੇ ਦੁਆਲੇ ਘੁੰਮੇਗਾ। ਮਿਨੀ ਮੂਨ ਦੀ ਆਮਦ ਨੇ ਪੁਲਾੜ ਪ੍ਰੇਮੀਆਂ ਦੀ ਦਿਲਚਸਪੀ ਨੂੰ ਵਧਾ ਦਿੱਤਾ ਹੈ। ਹਾਲਾਂਕਿ ਇਸ ਦੇ ਛੋਟੇ ਆਕਾਰ ਅਤੇ ਘੱਟ ਚਮਕ ਕਾਰਨ ਅਸੀਂ ਇਸ ਨੂੰ ਨੰਗੀ ਅੱਖ ਨਾਲ ਨਹੀਂ ਦੇਖ ਸਕਾਂਗੇ। ਇਸ ਨੂੰ ਸਧਾਰਨ ਟੈਲੀਸਕੋਪ ਨਾਲ ਵੀ ਨਹੀਂ ਦੇਖਿਆ ਜਾ ਸਕਦਾ, ਪਰ ਇਸ ਦੀ ਝਲਕ ਪਾਉਣ ਲਈ ਖਗੋਲੀ ਦੂਰਬੀਨ ਦੀ ਲੋੜ ਹੁੰਦੀ ਹੈ। nasa ਨੂੰ 29 ਸਤੰਬਰ ਨੂੰ ਦੁਪਹਿਰ 3:54 ਤੋਂ ਇਸ asteroid ਦੀਆਂ ਤਸਵੀਰਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਇਹ ਗ੍ਰਹਿ 25 ਨਵੰਬਰ ਨੂੰ ਸਵੇਰੇ 11:43 ਤੱਕ ਹੀ ਦਿਖਾਈ ਦੇਵੇਗਾ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸਿਰਫ ਇੱਕ ਖਗੋਲੀ ਦੂਰਬੀਨ ਹੀ ਇਸ asteroid ਦੀਆਂ ਤਸਵੀਰਾਂ ਲੈ ਸਕਦੀ ਹੈ। ਮਿਨੀ ਚੰਦ ਪਹਿਲਾਂ ਵੀ ਦੇਖੇ ਗਏ ਹਨ, ਪਰ ਲੋਕਾਂ ਦੁਆਰਾ ਇਹਨਾਂ ਤੇ ਧਿਆਨ ਨਹੀਂ ਦਿੱਤਾ ਗਿਆ। ਕੁਝ ਦੁਬਾਰਾ ਧਰਤੀ ਦੇ ਨੇੜੇ ਵੀ ਆਏ ਸਨ, ਜਿਸ ਵਿੱਚ asteroid 2022 NX1 ਸ਼ਾਮਲ ਹੈ, ਜੋ ਪਹਿਲੀ ਵਾਰ 1981 ਵਿੱਚ ਇੱਕ ਮਿੰਨੀ ਚੰਦ ਦੇ ਤੌਰ ਤੇ ਧਰਤੀ ਦੇ ਨੇੜੇ ਆਇਆ ਸੀ ਅਤੇ ਫਿਰ ਦੁਬਾਰਾ 2022 ਵਿੱਚ ਆਇਆ ਸੀ। 2024 PT5 ਦੇ 2055 ਵਿੱਚ ਧਰਤੀ ਦੇ ਚੱਕਰ ਵਿੱਚ ਦੁਬਾਰਾ ਵਾਪਸ ਆਉਣ ਦੀ ਉਮੀਦ ਹੈ।